Punjab State Power Corporation Limited ਦਫ਼ਤਰ Tarn Taran ਦੇ ਗੇਟ ਅੱਗੇ ਚੌਥੇ ਦਿਨ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਅਤੇ ਨਾਅਰੇਬਾਜ਼ੀ ਹੁੰਦੀ ਰਹੀ। ਭਾਰੀ ਮੀਂਹ ਦੇ ਬਾਵਜੂਦ ਵੀ ਇਹ ਡਟੇ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ, ਤਦ ਤੱਕ ਇਹ ਇਸ ਤਰ੍ਹਾਂ ਧਰਨਾ ਪ੍ਰਦਰਸ਼ਨ ਕਰਦੇ ਰਹਿਣਗੇ।
ਉਹਦਾ ਕਾਰਨ ਬੜਾ ਸਪਸ਼ਟ ਆ ਵੀ ਅਸੀਂ ਆਪਣੀ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਸੀ, ਉਹਨਾਂ ਵਾਸਤੇ ਬੋਰਡ ਨਾਲ ਮੀਟਿੰਗਾਂ ਕੀਤੀਆਂ। ਮੀਟਿੰਗਾਂ ਦੇ ਵਿੱਚ ਸਾਰਥਕ ਹੱਲ ਕੱਢਣ ਵਾਸਤੇ ਸਰਕਾਰ ਦੀ ਮੈਨੇਜਮੈਂਟ ਤੇ ਪਲੱਸ ਸਾਡੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਦਸ ਅੱਠ ਨੂੰ, ਜਿਹਦੇ ਵਿੱਚ ਬਹੁਤੀਆਂ ਸਾਡੀਆਂ ਮੰਗਾਂ ਸੀਗੀਆਂ, ਉਹਨਾਂ ਤੇ ਸਹਿਮਤੀ ਬਣ ਗਈ। ਪਰ ਸਰਕਾਰ ਦੇ ਕਹਿਣ ਦੇ ਬਾਵਜੂਦ ਬੋਰਡ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਲਾਗੂ ਕਰਨ ਤੇ ਆਨਾਕਾਨੀ ਕੀਤੀ ਗਈ। ਰਾਤ ਸਾਢੇ ਬਾਰਾਂ ਵਜੇ ਦੇ ਲਗਭਗ ਸਾਨੂੰ ਮੀਟਿੰਗ ਆਫ ਮਿੰਟਸ ਮਿਲੇ, ਜਿਨ੍ਹਾਂ ਦੇ ਵਿੱਚ ਊਣਤਾਈਆਂ ਸੀਗੀਆਂ, ਜਿਨ੍ਹਾਂ ਦਾ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਰਿਕੁਐਸਟ ਕੀਤੀ ਵੀ ਇਹ ਜਿਹੜੀਆਂ ਮੀਟਿੰਗ ਦੇ ਵਿੱਚ ਜਾਇਜ਼ ਤੇ ਹੱਕੀ ਮੰਗਾਂ ਮੰਨੀਆਂ ਗਈਆਂ ਆ, ਉਹਨਾਂ ਦੇ ਸਾਡੇ ਜਿਹੜੇ ਲਾਗੂ ਕਰਨੇ ਆ, ਉਹਨਾਂ ਵਾਸਤੇ ਕੋਈ ਲਿਖਤੀ ਤੌਰ ਤੇ ਤੁਸੀਂ ਸਪਸ਼ਟ ਨਹੀਂ ਕੀਤਾ। ਜਿਨ੍ਹਾਂ ਦੇ ਵਿੱਚ ਇਹ ਕਿਹਾ ਗਿਆ ਸੀਗਾ ਵੀ ਬੀਓਡੀ ਦੇ ਵਿੱਚ ਪਾਸ ਕਰਵਾ ਕੇ ਅਸੀਂ ਕਹਿੰਦੇ ਵੀ ਲਾਗੂ ਕਰਵਾਵਾਂਗੇ, ਪਰ ਸਾਡੀ ਇਹ ਮੰਗ ਸੀਗੀ ਵੀ ਬੀਓਡੀ ਦੇ ਵਿੱਚ ਪਾਸ ਕਰਵਾਉਣ ਉਪਰੰਤ ਲਾਗੂ ਕਰ ਦਿੱਤੀਆਂ ਜਾਣਗੀਆਂ, ਇਹ ਲਿਖੋ। ਉਹ ਕਹਿੰਦੇ ਅਸੀਂ ਬੀਓਡੀ 'ਚ ਲੈ ਕੇ ਜਾਵਾਂਗੇ, ਜਿਸ ਕਰਕੇ ਸਾਡੀ ਗੱਲ ਟੁੱਟ ਗਈ। ਉਸ ਦਿਨ ਤੋਂ ਅਸੀਂ ਲਗਾਤਾਰ ਹੜਤਾਲ ਤੇ, ਮਾਸਕ ਲੀਵ ਤੇ ਚੱਲ ਰਹੇ ਹਾਂ। ਅਗਲਾ ਐਕਸ਼ਨ ਦੇਖੋ ਜੀ, ਕੱਲ੍ਹ ਤੱਕ ਤਾਂ ਸਾਡੀ ਹੜਤਾਲ ਜਾਰੀ ਆ। ਕੱਲ੍ਹ ਨੂੰ ਸਾਡੀ ਬਾਅਦ ਦੁਪਹਿਰ ਜਥੇਬੰਦੀਆਂ ਦੀ ਮੀਟਿੰਗ ਹੋਏਗੀ, ਉਸ ਦੇ ਵਿੱਚ ਫੈਸਲਾ ਲਿਆ ਜਾਵੇਗਾ ਵੀ ਅਗਲਾ ਐਕਸ਼ਨ ਸਾਡਾ ਕੀ ਹੋਵੇਗਾ। ਬਿਲਕੁਲ ਜੀ, ਚਿੰਤਾ ਦਾ ਵਿਸ਼ਾ। ਅਸੀਂ ਵੀ ਕਿਸਾਨ ਦੇ ਪੁੱਤ ਹਾਂ, ਸਾਡੇ ਵੀ ਇਹ ਜ਼ਰੂਰੀ ਹੈ ਵੀ ਸਪਲਾਈ ਹਮੇਸ਼ਾ ਬਹਾਲ ਰਵੇ, ਪਰ ਸਰਕਾਰਾਂ ਦੀ ਇਹ ਨਲਾਇਕੀ ਕਾਰਨ ਹੀ ਸਾਨੂੰ ਇਹ ਮਜਬੂਰਨ ਜਿਹੜਾ ਉਹ ਸਾਨੂੰ ਇਸ ਸੰਘਰਸ਼ ਦੇ ਵਿੱਚ ਆਉਣਾ ਪਿਆ ਆ। ਸਾਡਾ ਕੋਈ ਸ਼ੌਂਕ ਨਹੀਂ ਆ। ਜੇ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀਗੀਆਂ ਉਹਨਾਂ ਨੂੰ ਲਾਗੂ ਕਰ ਦਿੰਦੇ ਤੇ ਅਸੀਂ ਅੱਜ ਹੜਤਾਲ ਤੇ ਨਹੀਂ ਸੀ ਹੋਣਾ, ਲੋਕਾਂ ਦੀ ਸੇਵਾ ਦੇ ਵਿੱਚ ਹੋਣਾ ਸੀ।
ਚੌਥੇ ਦਿਨ ਦੇ ਸਾਡੇ ਜਿਹੜੀ ਛੁੱਟੀ ਆ, ਉਹ ਅਸੀਂ ਮਜਬੂਰਨ ਤੌਰ ਤੇ ਜਿਹੜੇ ਆ ਅਸੀਂ ਚੌਥੇ ਦਿਨ ਵਾਸਤੇ ਛੁੱਟੀ ਤੇ ਜਾ ਰਹੇ ਆ। ਜੋ ਸਾਡੀ ਉੱਪਰੋਂ ਕਾਲ ਆ, ਉਹ ਪੰਦਰਾਂ ਅਗਸਤ ਤੱਕ ਆ। ਜੇ ਪੰਦਰਾਂ ਅਗਸਤ ਤੱਕ ਸਾਨੂੰ ਕੋਈ ਇਹਦਾ ਸੁਝਾਅ ਨਹੀਂ ਮਿਲਦਾ ਤੇ ਉਸ ਤੋਂ ਅੱਗੇ ਜਿਹੜਾ ਅਸੀਂ ਜਿਹੜਾ ਜੋ ਵੀ ਸਾਨੂੰ ਕਾਲ ਆਵੇਗੀ, ਉਹਦੇ ਉੱਤੇ ਹੀ ਪਰਪੱਕ ਰਵਾਂਗੇ। ਸਾਡਾ ਕੋਈ ਚਾਅ ਨਹੀਂ ਗਾ, ਅਸੀਂ ਇਹ ਚਾਅ ਦੇ ਨਾਲ ਨਹੀਂ ਕਰ ਰਹੇ, ਕਿਉਂਕਿ ਪੈਡੀ ਸੀਜ਼ਨ ਜਿਹੜਾ ਉਹ ਚੱਲ ਰਿਹਾ।
ਸਾਡੇ ਵਿੱਚੋਂ ਹੀ ਜਿਹੜੇ ਆ, ਸਾਡੇ ਹੀ ਮੁਲਾਜ਼ਮ ਆ, ਸਾਡੇ ਹੀ ਲੋਕ ਆ, ਅਸੀਂ ਉਹਨਾਂ ਨੂੰ ਸਪਲਾਈ ਜਿਹੜੀ ਆ ਬਹਾਲੀ ਦੇਣੀ ਚਾਹੁੰਦੇ ਆ, ਪਰ ਅਸੀਂ ਮਜਬੂਰਨ ਹੋ ਕੇ ਤੇ ਇਹ ਜਿਹੜਾ ਸਾਨੂੰ ਸੰਘਰਸ਼ ਜਿਹੜਾ ਵਾ ਇਹ ਵਿੱਢਣਾ ਪਿਆ। ਪਰ ਅਜੇ ਤੱਕ ਇਸ ਸਰਕਾਰਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਪੰਜ ਛੇ ਮਹੀਨੇ ਹੋ ਗਏ, ਕਦੇ ਈਟੀਓ ਦਾ ਮੁਜ਼ਾਹਰਾ, ਕਦੀ ਕਿਤੇ ਕਦੀ ਕਿਤੇ ਮੀਟਿੰਗ ਦੇ ਦਿੱਤੀ, ਪਰ ਅੱਜ ਤੱਕ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਾਡੀਆਂ, ਪੱਚੀ ਮੰਗਾਂ ਜਿਹੜੀਆਂ ਵਾ, ਉਹਨਾਂ ਉੱਤੇ ਸਹਿਮਤੀ ਹੋਈ ਆ, ਪਰ ਸਾਨੂੰ ਅਜੇ ਤੱਕ ਉਹ ਲਾਗੂ ਨਹੀਂ ਕੀਤਾ ਗਿਆ। ਇਸੇ ਸਬੰਧ ਵਿੱਚ ਅਸੀਂ ਕਹਿੰਦੇ ਆ ਵੀ ਜੇ ਤੁਸੀਂ ਸਾਡੀਆਂ ਉਹ ਪੱਚੀ ਮੰਗਾਂ ਜਿਹੜੀਆਂ ਮੰਨੀਆਂ ਤੇ ਸਾਨੂੰ ਉਹ, ਉਹ ਬਹਾਲ ਕਰ ਦਿਓ, ਉਹਦੇ ਵਿੱਚ ਕੀ ਇਹਨਾਂ ਨੂੰ ਦਿੱਕਤ ਕੀ ਆ? ਸੋ ਅਸੀਂ ਵੀ ਆਪਣੀਆਂ ਡਿਊਟੀਆਂ ਜਿਹੜੀਆਂ ਵਾ ਪੂਰੀਆਂ ਕਰਕੇ ਤੇ ਪੰਦਰਾਂ ਅਗਸਤ ਜਿਹੜੀ ਆਜ਼ਾਦੀ ਦਾ ਦਿਵਸ ਆ, ਉਹਨੂੰ ਚੰਗੀ ਤਰ੍ਹਾਂ ਅਸੀਂ ਮਨਾ ਸਕੀਏ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਛੇਤੀ ਤੋਂ ਛੇਤੀ ਜਿਹੜਾ ਵਾ ਇਹ ਮੰਗਾਂ ਬਹਾਲ ਕਰਕੇ ਤੇ ਅਸੀਂ ਵੀ ਡਿਊਟੀ ਤੇ ਆਪਣੀ ਬਹਾਲੀ ਜਿਹੜੀ ਆ ਉਹ ਦਈਏ। ਅਸੀਂ ਇਹੋ ਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਾਡੇ ਜੁਆਇੰਟ ਫੋਰਮ ਤੇ ਮੁਲਾਜ਼ਮ ਏਕਤਾ ਮੰਚ ਦਾ ਜਿਹੜਾ ਪ੍ਰੋਗਰਾਮ ਆ ਸਾਂਝੇ ਧੜੇ ਦਾ, ਉਹਨੂੰ ਅਸੀਂ ਲਾਗੂ ਕਰ ਰਹੇ ਹਾਂ। ਉਹਨਾਂ ਕੱਲ੍ਹ ਤੱਕ ਸਾਨੂੰ ਪ੍ਰੋਗਰਾਮ ਦਿੱਤਾ ਹੈ ਪੰਦਰਾਂ ਅਗਸਤ ਤੱਕ। ਜੇ ਤਾਂ ਅੱਗੇ ਵਧਾਉਣਗੇ ਤੇ ਅਸੀਂ ਅੱਗੇ ਨੂੰ ਜਾਰੀ ਰੱਖਾਂਗੇ। ਅਸੀਂ ਨਹੀਂ ਚਾਹੁੰਦੇ ਕਿ ਪੰਦਰਾਂ ਅਗਸਤ ਤੇ ਅਸੀਂ ਲੋਕਾਂ ਦੀ ਸਪਲਾਈ ਬੰਦ ਵੇਖ ਸਕੀਏ। ਅਸੀਂ ਵੀ ਚਾਹੁੰਦੇ ਹਾਂ ਪੰਦਰਾਂ ਅਗਸਤ ਤੇ ਲੋਕ ਜਿਹੜੀ ਆਜ਼ਾਦੀ ਨੂੰ ਵਧੀਆ ਤਰੀਕੇ ਨਾਲ ਮਾਣਨ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਕੋਈ ਮੀਟਿੰਗ ਦੇ ਕੇ ਕਿਸੇ ਤਰ੍ਹਾਂ ਵੀ ਜਿਹੜਾ ਇਹਨੂੰ ਮਸਲੇ ਨੂੰ ਹੱਲ ਕੀਤਾ ਜਾਵੇ, ਮੁਲਾਜ਼ਮਾਂ ਦੀਆਂ ਮੰਗਾਂ ਤੇ ਗੌਰ ਕਰਕੇ ਉਹਨਾਂ ਨੂੰ ਜਿਹੜਾ ਪੂਰਨ ਜਿਹੜੀ ਸਫਲਤਾ ਦਿੱਤੀ ਜਾਵੇ, ਤਾਂ ਜੋ ਕਿ ਲੋਕਾਂ ਨੂੰ ਆਜ਼ਾਦੀ ਦਾ ਦਿਨ ਵਧੀਆ ਤਰੀਕੇ ਨਾਲ ਮਨਾਈਏ। ਕਿਉਂਕਿ ਭਾਵੇਂ ਅਸੀਂ ਆਪਣੀ ਹੱਕੀ ਮੰਗਾਂ ਲਈ ਲੜ ਰਹੇ ਹਾਂ, ਪਰ ਪਬਲਿਕ ਬਹੁਤ ਖਰਾਬ ਹੋ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।